54,000, 55,000 ਦਾ ਸੋਫਾ ਆਪਣੇ ਕੋਲ ਸਾਰਾ ਹੀ 45,000 ਰੁਪਏ ਦਾ ਸੋਫਾ।
ਆਹ ਵਾਲਾ ਸੋਫਾ?
ਹਾਂ, ਸਾਰਾ।
ਐਡਾ ਵੱਡਾ ਸੋਫਾ, ਸਾਰਾ ਸਮਾਨ?
ਸਾਰਾ 45।
ਜਿੰਨਾ ਹੈਗਾ 45,000 ਰੁਪਏ।
ਜਿਹਦੇ ਵਿੱਚ 40 ਡੈਂਸਿਟੀ HR ਦੀ ਗੱਦੀ ਹੋਊਗੀ, ਫੈਬਰਿਕ ਸਵੈਡ ਲਗਾ ਲਓ ਜਾਂ ਤੁਹਾਡੀ ਚੁਆਇਸ ਦਾ ਕੋਈ ਵੀ। ਪੋਲਿਸਟਰ ਡਾਈਨਿੰਗ ਟੇਬਲ ਹੈ ਔਰ ਸਾਰਾ ਸਾਗਵਾਨ ਦੇ ਵਿੱਚ ਆ ਬੇਸ ਸਾਰਾ ਸਾਗਵਾਨ ਇਹਦਾ, ਆ ਸਾਰਾ ਪੋਲਿਸਟਰ ਹੈ, ਮਾਪਾ ਪਲਾਈ ਦੇ ਉੱਤੇ ਪੋਲਿਸਟਰ ਪੋਲਿਸ਼ ਕੀਤੀ ਹੋਈ ਹੈ। ਸਾਰਾ ਬੇਸ ਇਹਦਾ ਸਾਗਵਾਨ ਦਾ ਹੈ ਔਰ ਮਾਪਾ ਪਲਾਈ ਦੇ ਵਿੱਚ ਹੈ।
ਤੇ ਉਹ ਥੱਲੇ ਵੀ ਦਿਖਾ ਦੀ ਯਾਰ ਹਨਾ ਬਾਈ, ਥੱਲੇ ਦੇਖੋ ਨਾ
ਸਾਰਾ ਪੋਲਿਸਟਰ ਹੈ, ਮੈਟਲ ਬੇਸ ਹੈ ਸਾਰਾ।
ਤੇ ਬਈ ਚੀਜ਼ ਦੇਖ ਯਾਰ
ਔਰ ਇੱਕ ਚੀਜ਼ ਹੋਰ, ਇਹਦੇ ਨਾਲ 6 ਦੀਆਂ 6 ਮਾਸਟਰ ਚੇਅਰ ਹੈ। ਨਾਰਮਲ ਚੇਅਰ ਹੁੰਦੀ ਹੈ ਅਦਰਵਾਈਜ਼ ਸਾਰੇ ਡਾਈਨਿੰਗ ਨਾਲ, ਇਹਦੀਆਂ ਨਾਲ 6 ਦੀਆਂ 6 ਮਾਸਟਰ ਚੇਅਰ ਹੈ।
ਇਹ ਸਾਰਾ ਸਾਗਵਾਨ ਦਾ ਬਈ ਇਹ?
ਹਾਂਜੀ।
ਬਈ ਹੋਰ ਗੱਲਾਂ ਗੱਲਾਂ, ਫਿਨਿਸ਼ਿੰਗ ਬਹੁਤ ਆ ਨਾ ਹਰੇਕ ਚੀਜ਼ 'ਚ ਆਪਾਂ ਦੇਖ ਰਹੇ ਹਾਂ ਹਨਾ।
ਫਿਨਿਸ਼ਿੰਗ ਬਈ ਪੀਯੂ ਦੇ ਵਿੱਚ ਪੀਯੂ ਦੇ ਵਿੱਚ ਫਿਨਿਸ਼ਿੰਗ ਆਏਗੀ।
ਬਈ ਮੈਂ ਇੰਨੀ ਫਿਨਿਸ਼ਿੰਗ ਦੇਖੀ ਨਹੀਂ ਕਦੇ ਜਿੰਨੀ ਆਹ ਫਿਨਿਸ਼ਿੰਗ ਤੁਸੀਂ ਦਿਖਾ ਰਹੇ ਹੋ ਨਾ, ਬੜੀ ਫਿਨਿਸ਼ਿੰਗ ਆ। ਬੰਦਾ ਮੈਨੂੰ ਲੱਗਦਾ ਇਹ ਬਾਲ ਬੂਲ ਬਣਦਾ ਇਹਦੇ ਵਿੱਚ ਹੀ ਦੇਖ ਲੈਣਾ, ਸ਼ੀਸ਼ਾ ਲੱਭਣ ਦੀ ਲੋੜ ਹੀ ਨਹੀਂ ਪੈਣੀਗੀ। ਵੀ ਮਿੱਤਰੋ, ਇਦਾਂ ਦਾ ਝੂਲਾ ਤੁਹਾਨੂੰ ਵੀ ਦਵਾ ਦਈਏ ਜਾਂ ਆਹ ਵਾਲੀਆਂ ਚੇਅਰਾਂ, ਆਹ ਵਾਲੀ, ਉਹ ਵਾਲੀ ਤੇ ਉਹ ਵਾਲੀ, ਆਹ ਸਾਰੀਆਂ ਚੇਅਰਾਂ ਜੋ ਦੱਸੋ ਤੁਹਾਨੂੰ ਵੀ ਦਵਾ ਦਈਏ। ਬਾਹਰ ਰੱਖਣੀ ਆ ਨਾ, ਆਊਟਡੋਰ ਗਾਰਡਨ ਹੈਗਾ ਤੁਹਾਡੇ ਤੇ, ਇਦਾਂ ਦੀਆਂ ਚੇਅਰਾਂ ਜਿਹੜੀਆਂ ਬਹੁਤ ਸੋਹਣੀਆਂ ਲੱਗਦੀਆਂ। ਤੇ ਆਹ ਝੂਲਾ ਆਪਾਂ ਦਾ ਫਰਨੀਚਰ ਟਾਊਨ ਵਾਲਿਆਂ ਦੇ ਖੜੇ ਆ ਬਾਈ ਉਹਨਾਂ ਕੋਲੇ ਤੇ ਬਹੁਤ ਸੋਹਣੀਆਂ ਸੋਹਣੀਆਂ ਚੇਅਰਾਂ ਤੁਹਾਨੂੰ ਇੱਥੋਂ ਮਿਲਣਗੀਆਂ। ਆਹ ਤਾਂ ਮਿਲਣੀਆਂ ਮਿਲਣਗੀਆਂ ਆਊਟਡੋਰ ਵਾਲੀਆਂ ਤੇ ਇਨਡੋਰ ਵਾਲੀਆਂ ਤੁਹਾਨੂੰ ਅੰਦਰ ਦਿਖਾਉਣੇ ਆ, ਉਹ ਵੀ ਤੁਹਾਨੂੰ ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਮਿਲਣਗੀਆਂ ਤੇ ਮਿਲਣੀਆਂ ਹੀ ਬੜੀਆਂ ਯੂਨੀਕ ਜੀਆਂ, ਕਿਤੋਂ ਵੀ ਨਹੀਂ ਮਿਲਣੀਆਂ। ਤੇ ਬਾਈ ਆਪਣਾ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਵਾਹ, ਵਧੀਆ ਬਾਈ ਜੀ, ਵਧੀਆ।
ਬਾਈ ਚੇਅਰਾਂ ਦੇਖ ਰਹੇ ਸੀ ਨਾ ਬਾਹਰ, ਬੜੀਆਂ ਸੋਹਣੀਆਂ ਪਈਆਂ, ਝੂਲੇ ਹੋ ਗਏ।
ਹਾਂਜੀ ਬਾਈ।
ਚੇਅਰਾਂ ਬਾਈ ਜੀ ਆਹ ਵੀ ਬੜੀਆਂ ਸੋਹਣੀਆਂ ਨਾ, ਯੂਨੀਕ ਜੀਆਂ ਚੇਅਰਾਂ।
ਹਾਂਜੀ।
ਦੋ ਚੇਅਰਾਂ ਹੋ ਗਈਆਂ ਨਾਲ
Bedroom chair, lobby chair, bedroom chair, lobby chair. ਅੱਜ ਕੱਲ ਕੇਨ ਦਾ ਟ੍ਰੈਂਡ ਫੇਰ ਦੂਜੀ ਵਾਰ ਤੋਂ ਦੁਬਾਰਾ ਹੈ ਨਾ ਚੱਲਿਆ।
ਇਹ ਪਹਿਲਾਂ ਚੱਲਦਾ ਸੀ ਨਾ ਇਦਾਂ ਦੀਆਂ ਚੇਅਰਾਂ ਹਨਾ?
ਹਾਂ, ਇਹ ਦੁਬਾਰਾ, ਹਾਂ, ਦੁਬਾਰਾ ਫੇਰ।
ਹਾਂ, ਇਹ ਇਦਾਂ ਦੀਆਂ ਚੇਅਰਾਂ ਤੁਸੀਂ ਦੇਖੋ।
ਸਾਗਵਾਨ ਦੀ ਚੇਅਰ ਹੈ, ਪੀਯੂ ਪੋਲਿਸ਼ ਦੇ ਵਿੱਚ ਹੈ। ਹਾਂ।
ਇਹਦੇ ਵਿੱਚ ਆ ਵੀ ਮਿਲ ਜਾਣੀਆਂ ਜਿਵੇਂ ਹਨਾ, ਇਹ ਇਦਾਂ ਦੀਆਂ ਆ ਗਈਆਂ।
ਹਾਂ, ਇਹ ਮੈਟਲ ਫਰੇਮ ਦੀ ਚੇਅਰ ਹੈ। ਹਾਂ, ਅੱਜ ਕੱਲ ਜਿਵੇਂ ਰੈਸਟੋਰੈਂਟਸ ਦੇ ਵਿੱਚ ਜਾਂ ਬੈਡਰੂਮ ਦੇ ਵਿੱਚ ਲੋ ਬਜਟ ਚਾਹੀਦੀਆਂ ਉਸ ਤਰ੍ਹਾਂ ਦੀਆਂ ਚੇਅਰਸ।
ਤੇ ਬਈ ਇਹ ਦੇਖੀ ਚੱਲੋ ਤੇ ਆ ਝੂਲੇ ਵੀ ਦੇਖ ਲਓ ਹਨਾ, ਜਿੱਦਾਂ ਦਾ ਵੀ ਜਿਹੋ ਜਿਹਾ ਝੂਲਾ ਚਾਹੀਦਾ ਤੁਹਾਨੂੰ, ਉਹੋ ਜਿਹੇ ਹਿਸਾਬ ਨਾਲ ਝੂਲਾ ਮਿਲ ਜਾਣੀ ਆ। ਤੇ ਇੱਧਰ ਦੇਖ ਲਓ ਹਨਾ ਅਲਮਾਰੀਆਂ। ਆਪਣੇ ਕੋਲ ਮਿਲਣਾ ਮਿਲਣਾ ਕੀ ਕੁਝ ਆ? ਪਹਿਲਾਂ ਤਾਂ ਮੈਨੂੰ ਇਹ ਦੱਸ ਸਾਰਾ ਕੁਝ ਆਪਣਾ ਹਨਾ।
ਆਪਣੇ ਕੋਲ ਫਰਨੀਚਰ ਆਈਟਮ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਆਈਟਮ ਮਿਲ ਜੂਗੀ, like bed, sofa, dining table, center table ਔਰ ਫਰਨੀਚਰ ਦੀ ਹਰ ਇੱਕ ਆਈਟਮ ਮਿਲ ਜੂ, because ਆਪਣੀ ਮੈਨੂਫੈਕਚਰਿੰਗ ਸਾਰੀ ਖੁਦ ਦੀ ਹੈ।
ਟੋਟਲੀ ਸਮਾਨ ਮਿਲ ਜਾਣਾ ਅੱਛਾ, ਜਿੰਨਾ ਸਮਾਨ ਪਿਆ ਸਾਰਾ ਉੱਥੋਂ ਤੱਕ ਹਨਾ?
ਹਾਂ, ਟੋਟਲ ਮੈਨੂਫੈਕਚਰਿੰਗ ਆਪਣੀ ਖੁਦ ਦੀ ਹੈ। ਆਪਣਾ ਮਤਲਬ ਸਟੋਰ ਫੈਕਟਰੀ ਹੈਗੀ ਹੈ ਬੱਲਾ ਰਾਮ ਨਗਰ ਚ। ਟੋਟਲ ਆਪਣਾ ਉੱਥੇ ਬਣਦਾ ਸਾਰਾ।
ਅੱਛਾ, ਸਾਰੀ ਮੈਨੂਫੈਕਚਰਿੰਗ ਖੁਦ ਦੀ ਹੈ। ਤੇ ਬਈ ਇਹ ਦਿਖਾਈ ਚੱਲੀ ਹਨਾ। ਤੇ ਆਹ ਦੇਖੋ ਹਨਾ, ਡਾਈਨਿੰਗ ਟੇਬਲ ਤੁਸੀਂ ਚੈੱਕ ਕਰੋ। ਬਈ ਕਿਹੜੀ ਲੱਕੜ ਲੱਗੀ ਹੈ?
ਤੇ ਇਹ ਸਾਗਵਾਨ ਦਾ ਹੈਗਾ। ਇਹ ਪ੍ਰੋਪਰ ਸਾਗਵਾਨ ਹੈ, ਪ੍ਰੋਪਰ ਪੀਯੂ ਪੋਲਿਸ਼ ਹੈ ਔਰ ਸਾਰੀ ਜਿਵੇਂ ਹੁਣ ਨਾਰਮਲ ਕੀ ਹੁੰਦਾ, ਲੈਗ ਖਰਾਬ ਕੀਤੀ ਵੀ ਹੁੰਦੀ ਹੈ, ਸਾਰੀ ਕਾਰਵਿੰਗ ਲੈਗ ਹੈ ਸਾਰੀ ਟੋਟਲ ਇਹ।
ਬਈ ਯਾਰ ਫਿਨਿਸ਼ਿੰਗ ਬਹੁਤ ਹਨਾ, ਦੇਖ ਰਿਹਾ ਹਨਾ, ਮੈਨੂੰ ਲੱਗਦਾ ਬਈ ਆਦਾ ਚਿਹਰਾ ਦਿਸੀ ਜਾਂਦਾ ਇਹਦੇ ਵਿੱਚ, ਇੰਨੀ ਫਿਨਿਸ਼ਿੰਗ ਹੈ ਨਾ ਇਹਦੇ ਵਿੱਚ।
ਪੋਲਿਸ਼ ਹੈ ਬਾਈ ਜੀ। ਔਰ ਇੱਕ ਸੈਕਿੰਡ ਤੇ ਮਾਰਬਲ ਵੀ ਓਨੈਕਸ ਹੈਗਾ।
ਅੱਛਾ, ਵੱਡੇ ਹਨਾ, ਇਹ ਤਾਂ ਬਈ ਮੈਨੂੰ ਲੱਗਦਾ ਆਪਦੇ ਜਿੱਡਾ ਕਿ ਰੂਮ ਆ ਹਨਾ, ਜਿੱਥੇ ਸੋਫਾ ਰੱਖਣਾ ਤੁਸੀਂ, ਉਸ ਹਿਸਾਬ ਨਾਲ ਮਿਲ ਜਾਂਦਾ ਉਹ ਇਹ।
ਬਾਈ ਜੀ, ਆਪਣੇ ਨਾ ਕੀ ਨਾਰਮਲ ਕੀ ਹੁੰਦਾ, ਸਾਰੇ ਦੁਕਾਨਦਾਰ ਕੀ ਕਰਦੇ ਆ ਐਜ਼ ਯੂਜ਼ੂਅਲ ਵੀ ਕਾਰਨਰ ਲਗਾ ਕੇ ਨਾਲ ਇੱਧਰ ਫਿਕਸ ਕਰ ਦਿੰਦੇ ਆ ਸਾਰਾ ਕੁਝ। ਉਹਦੇ ਵਿੱਚ ਕੀ ਹੈ, ਲੋਕੇਸ਼ਨ ਚੇਂਜ ਨਹੀਂ ਹੋ ਸਕਦੀ ਸੋਫੇ ਦੀ। ਆਪਣੇ ਸੋਫੇ ਸਾਰੇ ਪਾਰਟ ਦੇ ਵਿੱਚ ਬਣੇ ਹੋਏ ਆ, ਆਪਾਂ ਕਿ ਇਹ ਸੋਫੇ ਨੂੰ ਕਿਵੇਂ ਵੀ ਕਨਵਰਟ ਕਰ ਸਕਦੇ ਆ। ਆਪਾਂ ਸਪੋਜ਼ ਆਪਣੇ ਕੋਲ ਇੱਧਰ ਸਪੇਸ ਵੱਧ ਹੈ, ਉਹ ਵਾਲੀ ਸੀਟ ਨਿਕਲ ਕੇ ਇੱਧਰ ਬਣ ਲੱਗ ਜੇਗੀ।
ਅੱਛਾ, ਉਹ ਵਿਚਾਲੇ
ਹਾਂ, ਉਹ ਵਿਚਾਲੇ ਆ ਜੂਗੀ। ਇਹ ਆਪਣੇ ਹਰ ਇੱਕ ਤਰ੍ਹਾਂ ਇਹਨੂੰ ਚੇਂਜ ਕਰ ਸਕਦੇ ਆ। ਔਰ ਆਪਣੇ ਇਹਦੇ ਵਿੱਚ ਕੀ ਹੈ ਤੇ ਜੇ ਇਸ ਸੋਫੇ ਦੀ ਮੈਂ ਪ੍ਰਾਈਸ ਦੀ ਗੱਲ
ਫਿਕਸ ਨਹੀਂ ਹੈਗਾ ਗਾ ਵੀ ਜਿਵੇਂ ਮਰਜ਼ੀ ਸੈਟਿੰਗ ਕਰ ਲਓ ਨਾ, ਜਿੱਦਾਂ ਤੁਹਾਡੀ ਜਿੰਨੀ ਕੁ ਤੁਹਾਡੀ ਉੱਥੇ ਜਗ੍ਹਾ ਹੈਗੀ ਹੈ ਨਾ, ਉਸ ਹਿਸਾਬ ਨਾਲ।
ਜਿਵੇਂ ਸਪੋਜ਼ ਕੱਪ ਹੋਲਡਰ ਕੱਢ ਕੇ ਆਪਾਂ ਇੱਧਰ ਲਗਾਤਾ ਹੈ ਨਾ ਜੀ, ਉਵੇਂ ਵੀ ਸੈਟਿੰਗਸ ਜਿਹੜੀਆਂ ਚੇਅਰ ਬਣਦੀਆਂ ਸਾਰੀਆਂ 21 ਇੰਚ ਦੀਆਂ ਬਣਦੀਆਂ ਆਪਣੀਆਂ, ਪ੍ਰੋਪਰ 32 ਇੰਚ ਦੀਆਂ ਚੇਅਰ।
ਅੱਛਾ,
ਤੇ ਚੇਅਰ ਪ੍ਰੋਪਰ 32 ਇੰਚ ਦੀ ਹੈ। ਜੇ ਅਗਰ ਪ੍ਰਾਈਸ ਦੀ ਗੱਲ ਕਰੀਏ, price as comparison to market ਕੀ ਕਰਦੇ ਆ ਸਾਰੇ 54,000, 55,000 ਦਾ ਸੋਫਾ, ਆਪਣੇ ਕੋਲ ਸਾਰਾ ਹੀ 45,000 ਰੁਪਏ ਦਾ ਸੋਫਾ।
ਆਹ ਵਾਲਾ ਸੋਫਾ?
ਹਾਂ, ਸਾਰਾ 45।
ਐਡਾ ਵੱਡਾ ਸੋਫਾ, ਸਾਰਾ ਸਮਾਨ? ਜਿੰਨਾ ਹੈਗਾ 45,000
ਜਿਹਦੇ ਵਿੱਚ 40 ਡੈਂਸਿਟੀ HR ਦੀ ਗੱਦੀ ਹੋਊਗੀ, ਫੈਬਰਿਕ ਸਵੈਡ ਲਗਾ ਲਓ ਜਾਂ ਤੁਹਾਡੀ ਚੁਆਇਸ ਦਾ ਕੋਈ ਵੀ ਤੁਸੀਂ ਚੇਂਜ ਕਰ ਸਕਦੇ ਹੋ।
ਅੱਛਾ, ਚੇਂਜ ਹੋ ਜਾਊਗਾ ਇੱਥੋਂ ਜਿਹੜਾ ਵੀ, ਕਿਉਂਕਿ ਹੁੰਦਾ ਨਾ ਕਈ ਵਾਰੀ ਆਪਣੇ ਘਰ ਦਾ ਕਲਰ ਇਦਾਂ ਦਾ, ਆਪਾਂ ਉਦਾਂ ਦੇ।
ਹਰ ਤਰ੍ਹਾਂ ਵਿੱਚ ਹੈ, ਗਲਾਸ ਵਿੱਚ ਹੈ ਜੀ।
ਟੇਬਲ ਵਿੱਚ ਹੀ ਹੈ ਨਾ ਨਾਲ ਹੀ ਸਾਰਾ ਕੁਝ? ਤਾਂ ਦੇਖ ਲਓ ਜੀ, 45,000 ਰੁਪਏ ਦਾ ਦੇਖ ਲਓ ਕਿੱਡਾ ਵੱਡਾ ਸੋਫਾ ਹੈ। ਤੇ ਸਾਰਾ ਟੱਬਰ ਤੁਸੀਂ ਬਹਿ ਕੇ ਇੱਥੇ ਗੱਲਾਂ ਮਾਰ ਸਕਦੇ ਹੋ।
ਜੀ।
ਤੇ ਉਦੋਂ ਬਾਅਦ ਆ ਬੈੱਡ ਆ ਗਿਆ ਹਨਾ ਬਾਈ?
ਜੀ।
ਬੈੱਡ ਵੀ ਬੜੇ ਯੂਨੀਕ ਜਿਹੇ ਤੇ ਸੋਹਣੇ ਸੋਹਣੇ ਬੈੱਡ ਤੁਹਾਨੂੰ ਇੱਥੇ ਮਿਲ ਜਾਣਗੇ।
ਬੈੱਡ ਬਾਈ ਜੀ, ਪਲੀਜ਼, ਇਹ ਸ਼ੋਕਰ ਵਾਲਾ ਬੈੱਡ ਹੈਗਾ ਜੀ।
ਅੱਛਾ ਅੱਛਾ, ਐਂ ਚੱਕਿਆ ਜਾਊ ਇਹ?
ਹਾਂਜੀ, ਹੋ ਚੁੱਕਾ। ਤੁਹਾਨੂੰ ਚੱਦਰ ਲੱਗੇ ਲਗਾਏ ਐਂ ਯੂਜ਼ ਹੋ ਜਾਏਗਾ ਜੀ, ਕੁਝ ਵੀ ਇਹਦੇ ਚ ਮਤਲਬ ਤੁਹਾਨੂੰ ਕਰਨ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਐਂ।
ਅੱਛਾ, ਵੀ ਐ ਨਹੀਂ ਹੈਗਾ ਬਈ ਯਾਰ ਸਮਾਨ ਫੜਨਾ, ਇੱਕ ਨਾਲ ਫੜ ਲਓ ਯਾਰ ਤੇ ਮੈਂ ਚੱਕ ਦਿਆਂ, ਕੋਈ ਰਜਾਈ ਕੰਬਲ
ਕੁਝ ਵੀ ਕਰਨ ਦੀ ਲੋੜ ਨਹੀਂ। ਡਰੋਜ਼ ਦੇ ਅੰਦਰ ਵੀ ਆਪਣਾ ਮਾਈਕਾ ਲੱਗਿਆ ਹੁੰਦਾ ਹੈ ਨਾ ਜੀ।
ਤੇ ਆ ਦੇਖ ਲਓ ਬਾਈ ਜੀ, ਲਾਈਟਾਂ ਲੂਟਾਂ ਸਾਈਡਾਂ ਤੇ ਜਗਦੀਆਂ।
ਫਲੋਰ
ਇਹ ਬਾਈ ਪਿਛਲੀ ਜਿਹੜੀ ਢੋ ਹੈ, ਇਹ ਆਪਦੇ ਡਿਜ਼ਾਈਨ ਦੀ ਆਪਦੇ ਹਿਸਾਬ ਨਾਲ ਬਣਾ ਸਕਦੇ ਆ?
ਬਿਲਕੁਲ ਬਿਲਕੁਲ, ਕਿਸੇ ਵੀ ਡਿਜ਼ਾਈਨ ਦੀ ਢੋ ਤੁਸੀਂ ਤਿਆਰ ਕਰਨੀ ਹੈ, ਤੁਸੀਂ ਸਾਨੂੰ ਡਿਜ਼ਾਈਨ ਦਿਓ, ਸੇਮ ਡਿਜ਼ਾਈਨ ਅਸੀਂ ਤੁਹਾਨੂੰ ਤਿਆਰ ਕਰ ਦਿਆਂਗੇ।
ਅੱਛਾ, ਇੱਕ ਆਹ ਡਾਈਨਿੰਗ ਟੇਬਲ, ਇਹ ਵੀ ਬੜਾ ਯੂਨੀਕ ਜਿਹਾ ਲੱਗਦਾ ਬਈ, ਬੜਾ ਸੋਹਣਾ ਹਨਾ।
ਬਈ ਇਹ ਡਾਈਨਿੰਗ ਟੇਬਲ ਦੀ ਗੱਲ ਕਰੀਏ, ਪੋਲੀਸਟਰ ਡਾਈਨਿੰਗ ਟੇਬਲ ਹੈ।
ਅੱਛਾ।
ਇਹ ਪੋਲੀਸਟਰ ਡਾਈਨਿੰਗ ਟੇਬਲ ਹੈ ਔਰ ਸਾਰਾ ਸਾਗਵਾਨ ਦੇ ਵਿੱਚ ਆਹ ਬੇਸ ਸਾਰਾ ਸਾਗਵਾਨ ਇਹਦਾ, ਆਹ ਸਾਰਾ ਪੋਲੀਸਟਰ ਹੈ, ਮਾਪਾ ਪਲਾਈ ਦੇ ਉੱਤੇ ਪੋਲੀਸਟਰ ਪੋਲਿਸ਼ ਕੀਤੀ ਹੋਈ ਹੈ। ਸਾਰਾ ਬੇਸ ਇਹਦਾ ਸਾਗਵਾਨ ਦਾ ਹੈ ਔਰ ਮਾਪਾ ਪਲਾਈ ਦੇ ਵਿੱਚ ਹੈ।
ਤੇ ਉਹ ਥੱਲੇ ਵੀ ਦਿਖਾ ਦੀਂ ਯਾਰ ਹਨਾ ਬਾਈ, ਥੱਲੇ ਦੇਖੋ।
ਸਾਰਾ ਪੋਲੀਸਟਰ ਹੈ, ਮੈਟਲ ਬੇਸ ਹੈ ਸਾਰਾ।
ਤੇ ਬਈ ਚੀਜ਼ ਦੇਖ
ਔਰ ਇੱਕ ਚੀਜ਼ ਹੋਰ, ਇਹਦੇ ਨਾਲ 6 ਦੀਆਂ 6 ਮਾਸਟਰ ਚੇਅਰ ਹੈ। ਨਾਰਮਲ ਚੇਅਰ ਹੁੰਦੀ ਹੈ ਅਦਰਵਾਈਜ਼ ਸਾਰੇ ਡਾਈਨਿੰਗ ਨਾਲ, ਇਹਦੀਆਂ ਨਾਲ 6 ਦੀਆਂ 6 ਮਾਸਟਰ ਚੇਅਰ ਹੈ।
ਅੱਛਾ, ਸਾਰੀਆਂ ਸੇਮ ਟੂ ਸੇਮ ਹੋਣਗੀਆਂ ਇਦਾਂ।
ਡਾਈਨਿੰਗ ਟੇਬਲ ਦਾ ਮਾਰਬਲ ਵੀ ਇੰਡੋ ਪੋਲੀਸਟਰ ਹੈ ਜੀ। ਲੋਬੀ ਸੈੱਟ ਹੈ 311, ਜਿਵੇਂ ਆਪਾਂ ਲੋਬੀ ਦੇ ਵਿੱਚ ਲਗਾ ਲੈਂਦੇ ਆ 311।
ਅੱਛਾ।
ਉਸ ਤਰ੍ਹਾਂ ਦਾ ਸਾਰਾ ਸਾਗਵਾਨ ਦੇ ਵਿੱਚ ਹੈ, ਪੀਯੂ ਪੋਲਿਸ਼ ਦੇ ਅੰਦਰ ਹੈ।
ਤੇ ਆ ਦੇਖ ਲਓ ਬਾਈ ਜੀ,
ਸਾਰਾ ਸਵੈਡ ਹੈਗਾ।
ਤੇ ਇਹਦੇ ਵਿੱਚ ਵੀ ਤੁਸੀਂ ਦੇਖ ਲਓ, ਜਿੱਦਾਂ ਦਾ ਕਲਰ ਤੁਹਾਨੂੰ ਚਾਹੀਦਾ ਨਾ, ਉੱਪਰਲਾ ਜਿਹੜਾ ਕੱਪੜਾ ਲੱਗਿਆ ਵਾ ਹਨਾ, ਇਹਦਾ ਕਲਰ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਤੇ ਇਹ ਸਾਰਾ ਸਾਗਵਾਨ ਦਾ ਬਈ ਇਹ?
ਹਾਂਜੀ ਹਾਂਜੀ ਹਾਂਜੀ।
ਬਈ ਹੋਰ ਗੱਲਾਂ ਗੱਲਾਂ, ਫਿਨਿਸ਼ਿੰਗ ਬਹੁਤ ਆ ਨਾ ਹਰੇਕ ਚੀਜ਼ 'ਚ ਆਪਾਂ ਦੇਖ ਰਹੇ ਹਾਂ ਹਨਾ।
ਪੀਯੂ ਦੇ ਵਿੱਚ ਫਿਨਿਸ਼ਿੰਗ ਆਏਗੀ।
ਮੈਂ ਇੰਨੀ ਫਿਨਿਸ਼ਿੰਗ ਦੇਖੀ ਨਹੀਂ ਕਦੇ ਜਿੰਨੀ ਆਹ ਫਿਨਿਸ਼ਿੰਗ ਤੁਸੀਂ ਦਿਖਾ ਰਹੇ ਹੋ ਨਾ, ਬੜੀ ਫਿਨਿਸ਼ਿੰਗ ਆ। ਬੰਦਾ ਮੈਨੂੰ ਲੱਗਦਾ ਇਹ ਬਾਲ ਬੂਲ ਬੰਨ੍ਹਦਾ ਇਹਦੇ ਵਿੱਚ ਹੀ ਦੇਖ ਲੈਣਾ, ਸ਼ੀਸ਼ਾ ਲੱਭਣ ਦੀ ਲੋੜ ਹੀ ਨਹੀਂ ਪੈਣੀਗੀ। ਲਾਈਟਾਂ ਵਾਲਾ ਬੈੱਡ ਸਾਰਾ, ਉੱਤੇ ਵੀ ਲਾਈਟਾਂ ਜਗਣੀਆਂ ਇਹਦੇ ਤੇ ਥੱਲੇ ਵੀ ਹਨਾ। ਆਹ ਸਾਈਡਾਂ ਦਿਖਾ ਦੀਂ, ਤੇ ਸਾਈਡਾਂ ਤੇ ਵੀ ਇਹਦੇ ਤੁਹਾਨੂੰ ਇਹ ਲਾਈਟਾਂ ਜਗਦੀਆਂ ਇੱਥੇ ਮਿਲਣਗੀਆਂ ਇਹਦੇ ਵਿੱਚ। ਤੇ ਇਹਦੇ ਵਿੱਚ ਹੋਰ ਤੁਸੀਂ ਦੇਖੋ ਵੈਰਾਈਟੀ ਤੁਹਾਨੂੰ ਦਿਖਾਉਣ, ਦੇਖ ਲਓ ਹਨਾ, ਇਹਦੇ ਵਿੱਚ ਵੀ ਸੋਫਿਆਂ ਦੇ ਵਿੱਚ ਤੁਹਾਨੂੰ ਬਹੁਤ ਤਰ੍ਹਾਂ ਦੀ ਕੁਆਲਿਟੀ, ਜਿਵੇਂ ਆਹ ਸੋਫਾ ਚੈੱਕ ਕਰ ਲਓ, ਇਦਾਂ ਦੇ ਨਾਲ ਆਹ ਚੇਅਰਾਂ ਨਾਲ ਹੀ ਹੈ ਬਈ?
ਨਹੀਂ, ਚੇਅਰਾਂ ਨਾਲ ਵੀ, ਇਹ ਵੀ ਆਪਸ਼ਨਲ ਹੈ ਜੀ।
ਅੱਛਾ, ਜੇ ਲੈ ਕੇ ਨੇ ਤਾਂ ਲੈ ਜਾਓ, ਨਹੀਂ ਤਾਂ ਨਹੀਂ।
ਹਾਂ, ਨਹੀਂ।
ਹੈਂ? ਤਾਂ ਦੇਖ ਲਓ, ਚੇਅਰਾਂ ਚਾਹੀਦੀਆਂ ਤਾਂ ਮਿਲ ਜਾਣਗੀਆਂ, ਨਹੀਂ ਤਾਂ ਨਹੀਂ ਲੈ ਕੇ ਨੇ। ਤੇ ਆਹ ਬਈ ਬੜੀ ਵੱਡੀ ਚੇਅਰ, ਇਹ ਕੀ ਚੀਜ਼ ਆ ਬਈ?
ਬਈ ਜੀ ਰਿਕਲਾਈਨਰ ਹੈ, ਆਟੋਮੈਟਿਕ ਹੈ।
ਅੱਛਾ।
ਇੱਕ ਤਾਂ ਮੈਨੂਅਲ ਆਉਂਦੇ ਆ, ਇਹ ਆਟੋਮੈਟਿਕ ਰਿਕਲਾਈਨਰ ਹੈ।
ਇਹ ਤਾਂ ਬਈ ਮੈਨੂੰ ਲੱਗਦਾ ਮਾਲ ਸਿਨੇਮਾ ਸੁਨੇਮਾ ਚ ਹੁੰਦੇ ਆ ਨਾ।
ਜੀ ਜੀ ਜੀ।
ਤੇ ਉਦਾਂ ਦੀਆਂ ਚੇਅਰਾਂ ਤੁਸੀਂ ਘਰੇ ਵੀ ਰੱਖ।
ਪ੍ਰਾਈਸ ਵੀ ਬਹੁਤ ਘੱਟ ਤੇ ਲੈ ਕੇ ਆਏ ਆਪਾਂ।
ਇਹ ਵਾਲੀ?
ਨਾਰਮਲ ਕੀ ਹੁੰਦਾ, 30 30, 32 32 ਹਜ਼ਾਰ ਰੁਪਏ ਦੇ ਆਟੋਮੈਟਿਕ ਰਿਕਲਾਈਨਰ ਸੇਲ ਆਊਟ ਹੁੰਦੇ ਆ, ਆਪਣੇ ਕੋਲ ਸਾਰਾ 22,000 ਦਾ ਹੈ। ਇਹ ਸੋਫਾ ਕਮ ਬੈੱਡ ਹੈ ਜੀ।
ਇਹਦਾ ਕਿਵੇਂ ਬਣ ਜੂ, ਬੈੱਡ ਕਿਵੇਂ ਬਣੂ ਇਹਦਾ? ਸੋਫੇ ਦਾ ਕੰਮ ਵੀ ਦੇ ਜੂ ਤੇ ਬੈੱਡ ਦਾ, ਦੋਨਾਂ ਦਾ ਹੈ?
ਹਾਂਜੀ ਹਾਂਜੀ ਹਾਂਜੀ।
ਅੱਛਾ, ਆਹ ਦੇਖ ਲਓ ਬਈ, ਇਦਾਂ ਦੀ ਐਵੇਂ। ਅੱਛਾ, ਇਹ ਬਈ ਢੋ ਦੀ ਵੀ ਇਹਦੀ ਜਿਹੜੀ ਬੈਕ ਸਾਈਡ ਐਡਜਸਟਮੈਂਟ ਹੈਗੀ?
ਜੀ ਜੀ ਜੀ, ਜਿੱਥੇ ਮਰਜ਼ੀ ਐਡਜਸਟ ਕਰ ਲਓ। ਜੇ ਤੁਸੀਂ ਇੱਥੇ ਐਡਜਸਟ ਕਰਨਾ ਚਾਹੁੰਦੇ ਹੋ, ਇੱਥੇ ਐਡਜਸਟ ਹੋ ਜਾਊਗਾ।
ਅੱਛਾ, ਜਿੱਥੇ ਮਰਜ਼ੀ ਕਰ ਲਓ।
ਇੱਥੇ ਐਡਜਸਟ ਕਰਨਾ ਚਾਹੁੰਦੇ ਹੋ, ਇੱਥੇ ਐਡਜਸਟ ਹੋ ਜਾਊਗਾ। ਔਰ ਦੁਬਾਰਾ ਹੁਣ ਇਹਨੂੰ ਬੰਦ ਕਰਨਾ ਹੈ, ਆ ਬੰਦ ਹੋ ਗਿਆ।
ਤੇ ਬਈ ਮਤਲਬ ਜਿਹਦੇ ਕੋਲ ਘੱਟ ਸਪੇਸ ਆ ਨਾ, ਤੇ ਉਹਦੇ ਵਾਸਤੇ ਵਧੀਆ ਹਨਾ?
ਬਿਲਕੁਲ ਜੀ, ਬਿਲਕੁਲ।
ਇਹ ਤਾਂ ਬਈ ਬਣੇ ਬਣਾਏ ਮਿਲਦੇ ਮਤਲਬ ਨਾ
ਨਹੀਂ ਬਈ, ਨਹੀਂ, ਆਪਾਂ ਟੋਟਲ ਆਪਣਾ ਫੈਕਟਰੀ ਦੇ ਵਿੱਚ ਹੀ ਰੈਡੀ ਹੁੰਦੇ ਆ।
ਇਹ ਵੀ ਤੁਸੀਂ ਖੁਦ ਤਿਆਰ ਕਰਦੇ ਹੋ?
ਹਾਂਜੀ।
ਆਹ ਬੈੱਡ ਵੀ ਤੁਸੀਂ ਦੇਖ ਲਓ ਹਨਾ, ਕਲਾਸੀਕਲ ਲੁੱਕ ਦੇ ਵਿੱਚ ਜਿਹੜੀਆਂ ਕੋਠੀਆਂ ਪਾਉਂਦੇ ਨੇ ਕਲਾਸੀਕਲ, ਤਾਂ ਬੈੱਡ ਵੀ ਤੁਸੀਂ ਕਲਾਸੀਕਲ ਉਦਾਂ ਦਾ ਰੱਖ ਸਕਦੇ ਹੋ ਨਾ।
ਜੀ ਜੀ। ਤੇ ਟੋਟਲ ਕਾਰਵਿੰਗ ਦੇ ਅੰਦਰ ਬਣਿਆ ਹੋਇਆ ਸਾਰਾ, ਸਾਗਵਾਨ ਦੀ ਲੱਕੜ ਦੇ ਵਿੱਚ ਹੈ।
ਇਹ ਸਾਰਾ ਬੈੱਡ?
ਹਾਂ, ਟੋਟਲ 2 ਸੀਟਰ ਰਿਕਲਾਈਨਰ ਹੈ। ਜਿਵੇਂ ਕਿ ਤੁਹਾਨੂੰ ਮੈਂ ਨੀਚੇ ਦਿਖਾਇਆ, ਉਹ ਆਟੋਮੈਟਿਕ ਸੀ, ਇਹ ਮੈਨੂਅਲ ਹੈ।
ਜਿਵੇਂ ਥੱਲੇ
ਨਾਰਮਲ ਕੀ ਹੁੰਦਾ, ਸਾਰੇ ਕੋਲ ਸਿੰਗਲ ਸੀਟਰ ਮਿਲਦਾ ਹੈ, ਇੱਥੇ 2 ਸੀਟਰ ਵੀ ਮਿਲੂਗਾ ਤੁਹਾਨੂੰ।
ਤੇ ਬਈ ਵਧੀਆ ਮਤਲਬ ਨਾ ਘਰੇ ਦੋ ਜਵਾਕ ਆਏ ਤੇ ਲੜ ਪੈਣਗੇ ਬਈ ਮੈਂ ਨਹੀਂ ਬੈਠਾ ਹਨਾ, ਮੈਨੂੰ ਬਹਿ ਜਾਂਦੇ। ਤਾਂ ਦੋ ਜਣੇ ਘਰੇ ਵਧੀਆ ਤੁਸੀਂ ਬੈਠ ਸਕਦੇ ਹੋ ਨਾ।
ਓਪਨ ਹੁੰਦਾ ਜੀ, ਬੋਥ ਸਾਈਡ।
ਸੇਮ ਇਦਾਂ ਹੀ ਹੋ ਜਾਊਗਾ ਨਾ?
ਜੀ ਜੀ।
ਸੇਮ ਇਦਾਂ ਹੀ ਹੋ ਜਾਣਾਗਾ। ਤੇ ਇਹ ਹੈਗਾ ਮੈਨੂਅਲ ਹੈਗਾ ਨਾ, ਇਹ ਆਪ ਦੀ ਆਪ ਹੀ ਕਰਨਾ
ਮੈਨੂਅਲ ਹੈ, ਉਹ ਨੀਚੇ ਵਾਲਾ ਆਟੋਮੈਟਿਕ ਸੀ। ਆਪਣੇ ਕੋਲ ਹਰ ਤਰ੍ਹਾਂ ਦਾ ਮਿਲੇਗਾ ਤੁਹਾਨੂੰ, 3R ਵੀ ਮਿਲੇਗਾ, ਜਿਵੇਂ ਕਿ ਰਿਕਲਾਈਨਰ 3R ਆਉਂਦੇ ਆ, ਉਹ ਵੀ ਮਿਲੇਗਾ।
ਤੇ ਆਹ ਦਿਖਾ ਦੀ ਬਈ ਹਨਾ, ਇੱਧਰ ਤੁਸੀਂ ਦੇਖ ਲਓ।
ਇਹ ਆਪਣੇ ਕੋਲ ਕਾਰਵਿੰਗ ਸੋਫਾਜ਼ ਆ ਗਏ ਜੀ।
ਤੇ ਆਹ ਦਿਖਾ ਦੀ ਬਈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦੇ ਵਿੱਚ ਤੁਸੀਂ ਦੇਖ ਲਓ, ਉੱਥੋਂ ਤੱਕ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਿਲਣਗੇ ਤੁਹਾਨੂੰ। ਇਹਦੇ ਵਿੱਚ ਵੀ ਸਾਈਜ਼ ਵੱਡਾ ਛੋਟਾ ਹੋ ਜਾਂਦਾ?
ਹਾਂਜੀ ਬਾਈ ਜੀ, ਹਾਂਜੀ। ਹਾਂ, ਨਹੀਂ ਨਹੀਂ ਬਾਈ, ਹਰੇਕ ਸਾਈਜ਼ ਦੇ ਵਿੱਚ ਕਿਸੇ ਵੀ ਕਸਟਮਾਈਜੇਸ਼ਨ ਕਿਸੇ ਵੀ ਮਾਡਲ 'ਚ ਹੋ ਜਾਊਗੀ।
ਅੱਛਾ, ਜਿਹੋ ਜਿਹਾ ਮਰਜ਼ੀ ਸਾਈਜ਼ ਕਰ ਲਓ ਹਨਾ।
ਹਾਂਜੀ ਹਾਂਜੀ, ਤੁਹਾਡੇ ਅਕੋਰਡਿੰਗ।
ਹਾਂ, ਉਧਰ ਆਹ ਵੀ ਦਿਖਾ ਦੀ ਯਾਰ ਇੱਕ, ਆਹ ਵੀ ਬੜੀ ਵਧੀਆ ਚੀਜ਼ ਆ ਬਈ ਹਨਾ, ਆਹ ਵੀ ਅੱਛਾ, ਇਹ ਲੌਬੀ ਵਾਸਤੇ।
ਲੋਬੀ ਵਾਸਤੇ ਬਾਈ ਇਹ। ਇਹ ਟਾਹਲੀ ਦਾ ਬਣਿਆ ਹੋਇਆ ਸਾਰਾ। ਹਾਂਜੀ।
ਤੇ ਆਹ ਦੇਖ ਲਓ, ਲੌਬੀ ਦੇ ਵਿੱਚ ਤੁਸੀਂ ਰੱਖਣਾ ਨਾ ਤਾਂ ਇਹਨੂੰ ਰੱਖ ਸਕਦੇ ਹੋ ਤੇ ਬੜੀ ਵਧੀਆ ਚੀਜ਼ ਆ ਬਈ, ਸੋਹਣੀ ਲੱਗੂ ਪਈ ਵੀ ਮੈਨੂੰ ਲੱਗਦਾ ਹਨਾ। ਤੇ ਉਸ ਤੋਂ ਬਾਅਦ ਅੱਗੇ ਦਿਖਾ ਦੀ ਹਨਾ, ਅੱਗੇ ਚੱਲ ਵੜੀ ਤੇ ਆਹ ਦਿਖਾ ਦਿਓ ਸੋਫੇ ਜਿੰਨੇ ਵੀ ਤੁਹਾਨੂੰ ਚਾਹੀਦੇ, ਹਰੇਕ ਚੀਜ਼ ਜਿਹੜੀ ਵਧੀਆ। ਆਹ ਅਲਮੀਰਾ ਦੇਖ ਲਓ, ਇੱਧਰ ਤੁਹਾਨੂੰ ਮਿਲ ਜਾਣੀ ਹੈ। ਇਹਦੇ ਵਿੱਚ ਵੀ ਵੱਡਾ ਛੋਟਾ ਸਾਈਜ਼ ਸਾਰੇ ਮਿਲ ਜਾਣਗੇ ਤੇ ਆਹ ਦੇਖ ਲਓ, ਜਿੱਦਾਂ ਦਾ ਕਲਰ, ਜਿੱਦਾਂ ਦਾ ਵੀ, ਇਹ ਕਲਰ ਵੀ ਬਈ ਚੇਂਜ ਹੁੰਦੇ ਕਿ ਨਹੀਂ?
ਜੀ ਜੀ ਜੀ। ਇਹਨਾਂ 'ਚ ਕਲਰ ਚੇਂਜ ਨਹੀਂ ਹੁੰਦੇ because ਇਹ ਇੰਪੋਰਟਡ ਆਉਂਦੀ ਹੈ ਜੀ।
ਅੱਛਾ, ਇਹ ਵਾਈਟ ਇਦਾਂ ਦੀ ਮਿਲੂਗੀ?
ਹਾਂ, ਇਹ ਇੰਪੋਰਟਡ ਆਉਂਦੀ ਹੈ, ਆਪਾਂ ਨਹੀਂ ਬਣਾਉਂਦੇ। ਇਹ ਮੈਮਰਨ ਹੈ।
ਅੱਛਾ, ਠੀਕ ਹੈ।
ਇਹ ਮੈਮਰਨ ਹੈ, ਇਹਦੀ ਕੁਆਲਿਟੀ ਹੈ ਜਿਹੜੀ।
ਤੇ ਉਸ ਤੋਂ ਬਾਅਦ ਆ ਦੇਖ ਲਓ, ਤੁਹਾਨੂੰ ਆਹ ਬੈੱਡ ਦਿਖਾਈ ਬਈ ਇੱਕ, ਆਹ ਬੜਾ ਸੋਹਣਾ ਬੈੱਡ ਹੈਗਾ। ਤੇ ਇਹਦੇ ਸਪੋਰਟਾਂ ਲੱਗਦੀਆਂ ਬਈ?
ਹਾਂਜੀ, ਇਹ ਨਾ ਪੋਸਟਰ ਬੈੱਡ ਹੈ, ਇਹ ਕਰਟਨ ਨਹੀਂ ਲੱਗਦੇ, ਕਰਟਨ ਵਾਲਾ ਬੈੱਡ ਹੈ।
ਅੱਛਾ, ਉਹ ਜਿਵੇਂ ਫਿਲਮਾਂ 'ਚ ਦੇਖਦੇ ਨੇ, ਬੰਨ ਜਾਂਦੇ ਸਾਈਡ ਤੇ ਹੈਂ।
ਹਾਂਜੀ, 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 ਹਾਂਜੀ।
ਤੇ ਹਾਂ, ਤੇ ਆਹ ਦਿਖਾ ਦੀ ਬਈ, ਉਸ ਤੋਂ ਬਾਅਦ ਹਰੇਕ ਚੀਜ਼ ਸੋਫੇ ਤੁਹਾਨੂੰ ਜਿੱਦਾਂ ਦੀ ਕੁਆਲਿਟੀ ਚਾਹੀਦੀ ਹੈ, ਜਿੱਦਾਂ ਦਾ ਡਿਜ਼ਾਈਨ ਚਾਹੀਦਾ ਹੈ, ਉਹੋ ਜਿਹਾ ਡਿਜ਼ਾਈਨ ਤੁਸੀਂ ਇੱਥੋਂ ਲਿਜਾ ਵੀ ਸਕਦੇ ਹੋ। ਜੇ ਤੁਹਾਡੇ ਕੋਲ ਹੈਗਾ ਨਾ ਕੋਈ ਡਿਜ਼ਾਈਨ, ਤੁਸੀਂ ਉਹ ਵੀ ਲਿਆ ਕੇ ਦਿਖਾ ਸਕਦੇ ਹੋ। ਤੇ ਉਸ ਤੋਂ ਬਾਅਦ ਆਹ ਵੀ ਸੇਮ ਹੀ ਹੈ ਬਈ, ਆਹ ਜਿਹੜੇ ਸੋਫਾ ਪਏ ਨੇਗੇ?
ਹਾਂਜੀ ਬਾਈ ਜੀ, ਇਹ ਰਿਕਲਾਈਨਰ ਬਸ 2 1 1 ਜਿਵੇਂ ਮਰਜ਼ੀ ਸੈੱਟ ਬਣਾ ਲਓ ਆਪਣੇ ਕੋਲ ਨਾ ਪੂਰੇ।
ਇਹ ਤਿੰਨਾਂ ਦਾ ਸੈੱਟ ਹੈ ਇਹ?
ਨਹੀਂ, ਇਹ 2 1 2 ਪਿੱਛੇ ਅੱਗੇ ਪਿਆ ਜੀ।
ਅੱਛਾ।
ਆਪਣੇ ਕੋਲ ਹੋਰ ਬਹੁਤ ਸਟਾਕ ਪਿਆ ਇਹਦੇ ਵਿੱਚ। ਚਾਹੇ 3 2 2 ਲੌਂਗ ਮੰਗੋਗੇ, ਆਪਾਂ 3 2 2 ਵੀ ਦੇ ਦਿਆਂਗੇ ਤੁਹਾਨੂੰ।
ਅੱਛਾ, ਸਾਰੇ ਜਿੱਦਾਂ ਦਾ ਚਾਹੀਦਾ ਬਸ ਉਦਾਂ ਦੇ ਦੋਗੇ?
ਹਾਂਜੀ ਹਾਂਜੀ।
ਜੇ ਦੋ ਵਾਲਾ ਚਾਹੀਦਾ, ਤਿੰਨ ਵਾਲਾ ਚਾਹੀਦਾ, ਉਦਾਂ ਸਾਰਾ ਮਿਲ ਜੂਗਾ।
ਹਾਂ, ਇਹ ਵੀ ਨਹੀਂ ਵੀ ਤੁਸੀਂ ਇਕੱਲੇ 3 2 2 ਹੀ ਲੈਣਾ ਜੀ, ਸਾਡਾ ਸੈੱਟ ਖਰਾਬ ਹੋ ਜੂ, ਨਹੀਂ, ਜਿਵੇਂ ਦਾ ਤੁਹਾਨੂੰ ਚਾਹੀਦਾ ਜਿਵੇਂ ਦੀ ਤੁਹਾਡੀ ਲੋੜ ਹੈ।
ਉਦਾਂ ਦਾ ਉਦਾਂ ਦਾ ਮਿਲ ਜਾਣਾ।
ਅੱਜ ਕੱਲ ਹਰੇਕ ਘਰ ਦੀ ਲੋੜ ਹੈ, ਕੰਸੋਲ ਹੈ, ਇਹਨੂੰ ਕੰਸੋਲ ਕਹਿੰਦੇ ਆ, ਘਰ ਦੀ ਸਜਾਵਟ ਵਾਸਤੇ ਕੰਮ ਆਉਂਦਾ। ਜਿਵੇਂ ਕਿ ਬੁੱਧਾ ਜੀ ਰੱਖੇ ਹੋਏ ਆ ਸਾਡੇ, ਹਰੇਕ ਆਪਦੇ ਆਪਦੇ ਧਰਮ ਦਾ ਚੀਜ਼ ਰੱਖਣੀ ਹੈ, ਐਂਟਰੀ ਤੇ ਰੱਖੀ ਹਾਂ, ਸਮਾਨ ਰੱਖਣ ਵਾਸਤੇ ਵੀ ਯੂਜ਼ ਕਰ ਸਕਦੇ ਹੋ।
ਸਮਾਨ ਸਮੂਨ ਵੀ ਰੱਖਿਆ ਇਹਦੇ ਵਿੱਚ?
ਟਾਹਲੀ ਦਾ ਵਿੱਚ ਬਣਿਆ ਹੋਇਆ ਸਾਰਾ।
ਅੱਛਾ, ਟਾਹਲੀ ਦਾ ਦੇਖ ਲਓ ਜੀ, ਕੋਈ ਵੀ ਸਮਾਨ ਸਮੂਨ ਰੱਖਣਾ ਨਾ।
ਸ਼ੀਸ਼ਮ ਦਾ ਵਿੱਚ ਬਣਿਆ ਹੋਇਆ
ਤੇ ਆਹ ਦੇਖ ਲਓ, ਕਾਫੀ ਦਰਾਜ ਦਰੂਜ ਇਹਦੇ ਹੈਗੇ ਆ।
ਜੀ।
ਤੇ ਕੰਧ ਦੇ ਨਾਲ ਬੜਾ ਸੋਹਣਾ ਲੱਗੂ ਜੇ ਰੱਖਿਆ ਵਾ, ਜਿਵੇਂ ਹੁਣ ਬਾਈ ਨੇ ਰੱਖ ਰੱਖਿਆ ਨਾ।
ਹਾਂਜੀ।
ਤੇ ਬਾਈ ਆਪਣੀ ਲੋਕੇਸ਼ਨ ਕੀ ਆ, ਤੁਹਾਡੇ ਕੋਲ ਇੱਥੇ ਕੋਈ ਆਉਂਦਾ ਤਾਂ?
ਲੋਕੇਸ਼ਨ ਬਾਈ ਜੀ, ਪੱਟੀ ਰੋਡ ਤੋਂ ਆਪਾਂ ਜਦੋਂ ਟਰਨ ਕਰਦੇ ਆ ਸਟੇਡੀਅਮ ਦੀ ਵੱਲ, ਛਾਬੜਾ ਹਸਪੀਟਲ ਆਉਂਦਾ, ਬਿਲਕੁਲ ਉਹਦੇ ਨਾਲ ਹੈ। 80 ਫੁੱਟੀ ਰੋਡ ਦੇ ਉੱਤੇ।
80 ਫੁੱਟੀ ਰੋਡ, ਛਾਬੜਾ ਹਸਪੀਟਲ ਦੇ ਬਿਲਕੁਲ ਕੋਲ।
ਬਿਲਕੁਲ ਨਾਲ, ਹਾਂਜੀ।
ਤੇ ਕੀ ਨਾਂ ਕੀ ਦਾ ਫਰਨੀਚਰ ਟਾਊਨ।
ਫਰਨੀਚਰ ਟਾਊਨ। ਹਾਂਜੀ।
ਤੇ ਟਾਈਮਿੰਗ ਕੀ ਰਹਿੰਦੀ ਬਈ ਆਪਣੀ?
ਟਾਈਮਿੰਗ ਬਾਈ ਸਵੇਰ 9 ਤੋਂ 8।
9 ਤੋਂ 8।
ਹਾਂਜੀ।
ਚਲੋ ਬਾਈ ਜੀ, ਜਿਨ੍ਹਾਂ ਨੂੰ ਵੀ ਘਰ ਦੇ ਵਿੱਚ ਫਰਨੀਚਰ ਚਾਹੀਦਾ ਨਾ, ਹੁਣ ਜਿਵੇਂ ਵਿਆਹ ਵੀ ਚੱਲਣ ਵਾਲੇ ਆ ਹਨਾ, ਤੇ ਆਪਣੀਆਂ ਭੈਣਾਂ ਨੂੰ ਚਾਹੀਦਾ ਹਨਾ, ਹਰੇਕ ਮਾਂ ਪਿਓ ਨੂੰ ਹੁੰਦਾ ਵੀ ਅਸੀਂ ਕੁੜੀ ਨੂੰ ਵਧੀਆ ਫਰਨੀਚਰ ਦਈਏ, ਤਾਂ ਬਾਈ ਉਹਨਾਂ ਕੋਲੇ ਤੁਸੀਂ ਇੱਥੇ ਆਉਣਾ, ਜਿੱਦਾਂ ਦਾ ਵੀ ਫਰਨੀਚਰ ਚਾਹੀਦਾ ਇਹਨਾਂ ਕੋਲ ਬਣਾਇਆ ਹੀ ਪਿਆ ਹੈਗਾ। ਤੁਹਾਨੂੰ ਮੇਰੇ ਹਿਸਾਬ ਨਾਲ ਹੋਰ ਡਿਜ਼ਾਈਨ, ਆਪਦਾ ਡਿਜ਼ਾਈਨ ਮਤਲਬ ਭੁੱਲ ਜਾਣਗੇ ਜੇ ਇੱਥੇ ਆ ਜਾਣਗੇ ਤਾਂ, ਹਨਾ?
ਬਾਈ ਜੀ, ਫੈਕਟਰੀ 'ਚ ਸਾਡੇ ਕੋਲ ਇਦੂੰ ਵੀ ਵੱਧ ਡਿਜ਼ਾਈਨ ਪਏ ਹੈ।
ਤੇ ਬਾਈ ਉਹਨਾਂ ਦੀ ਖੁਦ ਦੀ ਮੈਨੂਫੈਕਚਰਿੰਗ ਆ, ਉਦੋਂ ਵੱਧ ਤੁਹਾਨੂੰ ਡਿਜ਼ਾਈਨ, ਇਦੋਂ ਜ਼ਿਆਦਾ ਡਿਜ਼ਾਈਨ ਬਾਈ ਉਹਨਾਂ ਕੋਲ ਫੈਕਟਰੀ 'ਚ ਪਏ ਆ। ਤੇ ਬਾਕੀ ਜੇ ਤੁਹਾਡੀ ਵੀ ਕੋਈ ਚੋਇਸ ਹੈਗੀ ਨਾ, ਜਿੱਦਾਂ ਦਾ ਵੀ ਡਿਜ਼ਾਈਨ ਤੁਹਾਨੂੰ ਚਾਹੀਦਾ ਬੈੱਡ ਦੇ ਵਿੱਚ, ਸੋਫੇ ਦੇ ਵਿੱਚ ਤੇ ਜਾਂ ਡਾਈਨਿੰਗ ਟੇਬਲ ਦੇ ਵਿੱਚ, ਜਿੱਦਾਂ ਦਾ ਵੀ ਡਿਜ਼ਾਈਨ ਚਾਹੀਦਾ, ਉਦਾਂ ਦੇ ਡਿਜ਼ਾਈਨ ਦੇ ਵਿੱਚ ਤੁਸੀਂ ਇਹਨਾਂ ਨੂੰ ਫੋਟੋ ਦੇਣੀ ਹੈ, ਤੁਹਾਨੂੰ ਬਣਾ ਕੇ ਦੇ ਦੇਣਾ। ਤਾਂ ਬਾਈ ਉਹਨਾਂ ਕੋਲੇ ਇੱਕ ਵਾਰੀ ਜ਼ਰੂਰ ਇੱਥੇ ਸ਼ੋਰੂਮ 'ਤੇ ਵਿਜ਼ਿਟ ਕਰਨਾ ਤੁਸੀਂ, ਤੇ ਨੰਬਰ ਥੱਲੇ ਲਿਖ ਦਿਆਂਗੇ, ਦੂਰੋਂ ਨੇੜਿਓਂ ਤਾਂ ਕਾਲ ਕਰਕੇ ਵੀ ਇਹਨਾਂ ਨੂੰ ਆ ਸਕਦੇ ਹੋ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।